ਮਾਨਯੋਗ ਹਾਈ ਕੋਰਟ ਨੇ ਫੈਸਲਾ ਸੁਣਾਇਆ ਵੀ ਟੋਲ ਚਾਲੂ ਕੀਤਾ ਜਾਵੇ ਤੇ ਉਹਨਾਂ ਨੇ ਚੌਂ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਸਾਡੇ ਦੋ ਆਗੂ ਜਿਹੜੇ ਮੇਨ ਸੀਗੇ ਤੇ ਬਾਕੀ ਸਾਥੀ ਇਹਨਾਂ ਦੇ ਗ੍ਰਿਫਤਾਰ ਕਰਕੇ ਇਹਨੂੰ ਚਾਲੂ ਕੀਤਾ, ਕਿਉਂਕਿ ਸਾਡਾ ਸ਼ੰਭੂ ਮੋਰਚਾ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਅਸੀਂ ਉਧਰ ਬਿਜੀ ਸਾਂ। ਮਨਮਾਨੀ ਜ਼ਿਆਦਾ ਕਰਦੇ ਨੇ, ਲੋਕਾਂ ਨੂੰ ਹਰਾਸ ਕਰਦੇ ਨੇ, ਇਨਸਲਟ ਕਰਦੇ ਨੇ ਲੋਕਾਂ ਦੀ। ਜਿਹੜੇ ਸਾਡੇ ਕਿਸਾਨ ਮੋਰਚਿਆਂ ਤੇ ਜਾਂਦੇ ਨੇ, ਇਸ ਗੱਲ ਦਾ ਫੈਸਲਾ ਨਹੀਂ ਲੈਂਦੇ ਵੀ ਅਸੀਂ ਤੁਹਾਡੀ ਖੱਜਲ ਖੁਆਰੀ ਬਿਲਕੁਲ ਨਹੀਂ ਕਰਾਂਗੇ, ਲੋਕਾਂ ਨਾਲ ਬਦਸਲੂਕੀ ਬੰਦ ਕਰਾਂਗੇ, ਫਿਰ ਉਹਦੇ ਵਿੱਚ ਅਸੀਂ ਹੋ ਸਕਦਾ ਵੀ ਉਦਣ ਹੀ ਫ੍ਰੀ ਕਰ ਦਈਏ ਜਾਂ ਉਦਣ ਕੋਈ ਕਾਲ ਦੇ ਦਈਏ।
ਪੰਜਾਬ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਫ੍ਰੀ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ 46 ਦਿਨ ਪਹਿਲਾਂ ਕਿਸਾਨਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਲਾਡੋਵਾਲ ਟੋਲ ਪਲਾਜ਼ਾ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਉੱਥੇ ਰੇਟ ਲਗਾਤਾਰ ਵਧਾਏ ਜਾ ਰਹੇ ਨੇ, ਜਿਨ੍ਹਾਂ ਨੂੰ ਘਟਾਉਣ ਦੀ ਅਪੀਲ ਕੀਤੀ ਸੀ ਤੇ 20 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿੰਦੇ ਲੋਕਾਂ ਦੇ ਲਈ ਪਾਸ ਦੀ ਸੁਵਿਧਾ ਸ਼ੁਰੂ ਕਰਨ ਦੀ ਗੱਲ ਕੀਤੀ ਗਈ ਸੀ। ਤਾਂ ਇਸ ਸੰਬੰਧੀ 46 ਦਿਨ ਲਾਡੋਵਾਲ ਟੋਲ ਪਲਾਜ਼ਾ ਬੰਦ ਰਿਹਾ ਸੀ, ਜਿਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ ਇਹ ਲਾਡੋਵਾਲ ਟੋਲ ਪਲਾਜ਼ਾ ਦੁਬਾਰਾ ਖੁੱਲ੍ਹਿਆ ਸੀ। ਤਾਂ ਹੁਣ ਕਿਸਾਨਾਂ ਵੱਲੋਂ ਇੱਕ ਵਾਰ ਫਿਰ ਇਸ ਟੋਲ ਪਲਾਜ਼ਾ ਨੂੰ ਫ੍ਰੀ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਅਤੇ NHAI ਨੂੰ ਅਲਟੀਮੇਟਮ ਦਿੱਤਾ ਵਾ ਕਿ ਅਗਰ ਵਾਹਨਾਂ ਦੇ ਉੱਤੇ ਟੈਕਸ ਨਾ ਘਟਾਇਆ ਗਿਆ ਤਾਂ ਉਹਨਾਂ ਵੱਲੋਂ 18 ਅਗਸਤ ਨੂੰ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਮੀਟਿੰਗ ਕੀਤੀ ਜਾਵੇਗੀ ਤੇ ਅਗਰ ਉਸ ਤੋਂ ਪਹਿਲਾਂ ਉਹਨਾਂ ਦੀ ਮੰਗਾਂ ਦੇ ਉੱਤੇ ਧਿਆਨ ਨਾ ਦਿੱਤਾ ਗਿਆ ਤਾਂ 18 ਅਗਸਤ ਤੋਂ ਕਿਸਾਨ ਲਾਡੋਵਾਲ ਟੋਲ ਪਲਾਜ਼ਾ ਨੂੰ ਦੁਬਾਰਾ ਫ੍ਰੀ ਕਰਾਉਣ ਦੀ ਤਿਆਰੀ ਕਰ ਸਕਦੇ ਨੇ। ਤਾਂ ਕਿਸਾਨਾਂ ਦਾ ਹੋਰ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਾਡੀਆਂ 6 ਜਥੇਬੰਦੀਆਂ ਜਿਨ੍ਹਾਂ ਨੇ ਮੀਟਿੰਗ ਕੀਤੀ ਆ, ਅਸੀਂ ਮੀਟਿੰਗ ਕਰਕੇ ਅਗਲਾ ਜਿਹੜਾ ਫੈਸਲਾ ਲਿਆ, ਸਾਡੇ ਵੱਡੇ ਵੀਰ ਕਾਹਨ ਸਿੰਘ ਵਾਲਾ ਤੇ ਰਾਏ ਸਾਹਿਬ ਖੜੇ ਨੇ, ਇਹ ਤੁਹਾਨੂੰ ਬਰੀਫ ਦੇ ਵਿੱਚ ਦੱਸ ਦੇਣਗੇ ਕਿ ਅੱਗੇ ਜੋ ਫੈਸਲਾ ਹੋਇਆ।
ਦੇਖੋ, ਇਹ 45 ਦਿਨ ਲਗਭਗ ਜਿਹੜਾ ਲਾਡੋਵਾਲ ਟੋਲ ਹੈ, ਉਹ ਜਥੇਬੰਦੀਆਂ ਨੇ ਸਰਦਾਰ ਦਿਲਬਾਗ ਸਿੰਘ ਜੀ ਸਾਡੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਜਿਹੜੀ ਕਾਲ ਦਿੱਤੀ, ਉਹ ਤੇ ਬਾਕੀ ਸਾਰੀਆਂ ਜਥੇਬੰਦੀਆਂ ਨੇ ਸਾਥ ਦਿੱਤਾ ਤੇ 45 ਦਿਨ ਇਹ ਫ੍ਰੀ ਰੱਖਿਆ। ਮਾਨਯੋਗ ਹਾਈ ਕੋਰਟ ਨੇ ਫੈਸਲਾ ਸੁਣਾਇਆ ਵੀ ਟੋਲ ਚਾਲੂ ਕੀਤਾ ਜਾਵੇ ਤੇ ਉਹਨਾਂ ਨੇ ਚੌਂ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਸਾਡੇ ਦੋ ਆਗੂ ਜਿਹੜੇ ਮੇਨ ਸੀਗੇ ਤੇ ਬਾਕੀ ਸਾਥੀ ਇਹਨਾਂ ਦੇ ਗ੍ਰਿਫਤਾਰ ਕਰਕੇ ਇਹਨੂੰ ਚਾਲੂ ਕੀਤਾ, ਕਿਉਂਕਿ ਸਾਡਾ ਸ਼ੰਭੂ ਮੋਰਚਾ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਅਸੀਂ ਉਧਰ ਬਿਜੀ ਸਾਂ। ਹੁਣ ਇਹ ਮਨਮਾਨੀ ਜ਼ਿਆਦਾ ਕਰਦੇ ਨੇ, ਲੋਕਾਂ ਨੂੰ ਹਰਾਸ ਕਰਦੇ ਨੇ, ਇਨਸਲਟ ਕਰਦੇ ਨੇ ਲੋਕਾਂ ਦੀ। ਜਿਹੜੇ ਸਾਡੇ ਕਿਸਾਨ ਮੋਰਚਿਆਂ ਤੇ ਜਾਂਦੇ ਨੇ, ਉਹਨਾਂ ਦੀ ਜਬਰੀ ਵਸੂਲੀ ਕਰਦੇ ਨੇ। ਅਸੀਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਔਰ ਇਹ ਟੋਲ ਵਾਲਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ 18 ਤਰੀਕ ਦਾ ਅਸੀਂ ਅਲਟੀਮੇਟਮ ਦਿੱਤਾ ਹੈ।
ਐਸੇ ਹੀ 18 ਤਰੀਕ ਨੂੰ ਆਉਣ ਵਾਲੀ ਜਿਹੜੀ ਹੈ ਦਿਨ ਐਤਵਾਰ ਹੋਏਗਾ ਔਰ 18 ਤਰੀਕ ਨੂੰ ਜੇਕਰ 18 ਤੱਕ ਇਹ ਕੋਈ ਮੀਟਿੰਗ ਜਥੇਬੰਦੀਆਂ ਨਾਲ ਕਰਕੇ ਇਸ ਗੱਲ ਦਾ ਫੈਸਲਾ ਨਹੀਂ ਲੈਂਦੇ ਵੀ ਅਸੀਂ ਤੁਹਾਡੀ ਖੱਜਲ ਖੁਆਰੀ ਬਿਲਕੁਲ ਨਹੀਂ ਕਰਾਂਗੇ, ਲੋਕਾਂ ਨਾਲ ਬਦਸਲੂਕੀ ਬੰਦ ਕਰਾਂਗੇ, ਤੇ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਆ ਉਹ 18 ਨੂੰ ਵੱਡੀ ਮੀਟਿੰਗ ਕਰਕੇ ਫਿਰ ਉਹਦੇ ਵਿੱਚ ਅਸੀਂ ਹੋ ਸਕਦਾ ਵੀ ਉਦਣ ਹੀ ਫ੍ਰੀ ਕਰ ਦਈਏ ਜਾਂ ਉਦਣ ਕੋਈ ਕਾਲ ਦੇ ਦਈਏ। ਤੇ ਅਸੀਂ 18 ਤਰੀਕ ਤੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ। ਅੱਜ ਦਾ ਸਾਡਾ ਮੀਟਿੰਗ ਦਾ ਮਸਲਾ ਇਹ ਸੀ ਵੀ ਇੱਕ ਵਾਰ ਆਗਾਹ ਕਰਨਾ ਸਾਡਾ ਪ੍ਰਸ਼ਾਸਨ ਨੂੰ, ਟੋਲ ਵਾਲਿਆਂ ਨੂੰ ਫਰਜ਼ ਹੈ। ਜੇਕਰ ਉਹ ਫਿਰ ਵੀ ਨਹੀਂ ਸੁਧਰਦੇ ਤੇ ਫਿਰ ਅਸੀਂ ਅਗਲੇਰੀ ਕਾਰਵਾਈ ਜਿਹੜੀ ਆ ਉਹ ਜਲਦ ਕਰਾਂਗੇ।